ਵਿਵਸਥਾ ਸਾਰ 23 ਅਧਿਆਏ, ਉਹਦੀ 18 ਆਇਤ ਹੈ ਵੀ ਕਿਹੜੀ ਕਿਹੜੀ ਕਮਾਈ ਆਪਾਂ ਚਰਚ ਵਿੱਚ ਨਹੀਂ ਲੈਣੀ ਤੇ ਨਹੀਂ ਖਾਣੀ। ਆਈਏ ਪੜ੍ਹੀਏ ਵਿਵਸਥਾ ਸਾਰ। ਬਹੁਤ ਪਿਆਰੀ ਆਇਤ ਹੈ। ਇਸ ਚੀਜ਼ ਤੋਂ ਆਪਾਂ ਪਰਹੇਜ਼ ਕਰਨਾ ਹੈ, ਨਾ ਚਰਚ 'ਚ ਲਿਆਉਣੀ ਤੇ ਨਾ ਆਪ ਖਾਣੀ ਤੇ ਨਾ ਹੀ ਕਰਨੀ।
तू वेश्यापन की कमाई या कुत्ते की कमाई किसी मन्नत को पूरी करने के लिए अपने परमेश्वर यहोवा के घर में ना लाना, क्योंकि तेरा परमेश्वर यहोवा के समीप ये दोनों ही दोनों कमाइयां घृणित कर्म है।
ਹਾਲੇਲੂਇਆ।
ਹਾਲੇਲੂਇਆ।
ਪੰਜਾਬੀ 'ਚ ਪੜ੍ਹ ਦਿਓ। ਵਿਵਸਥਾ ਸਾਰ 23 ਦੀ 18। ਗੁਰੂ ਜੀ, ਬਾਈਬਲ ਰੱਖਿਆ ਕਰੋ ਕੋਲ ਹੁਣ, ਤੇਰਾ ਨੰਬਰ ਲੱਗਿਆ ਹੈ। ਪੰਜਾਬੀ 'ਚ ਆਪਣੀ ਬਾਈਬਲ ਕੋਲ ਰੱਖਿਆ ਕਰੋ, ਮੋਬਾਈਲ ਰੱਖਿਆ ਕਰੋ। ਵਿਵਸਥਾ ਸਾਰ, ਪੰਜਵੀਂ ਕਿਤਾਬ, ਜਿਹੜੀ ਕਿਤਾਬ ਇਹ ਮੂਸਾ ਦੀਆਂ ਲਿਖੀਆਂ ਹੋਈਆਂ ਨੇ, ਨੋਟ ਕਰ ਲਿਓ, ਪੰਜ ਕਿਤਾਬਾਂ ਮੂਸਾ ਦੀਆਂ। ਬੇਸ਼ੱਕ ਤੁਹਾਨੂੰ ਕੋਈ ਕਹੇ ਅਯੂਬ ਦੀ ਕਿਤਾਬ ਮੂਸਾ ਨੇ ਲਿਖੀ ਹੈ, उनको ਡਿਬੇਟ ਕਰ, ਸਾਨੂੰ ਪ੍ਰੂਫ ਕਰ। ਡਿਬੇਟ ਕਰ, ਪ੍ਰੂਫ ਕਰ। ਡਿਬੇਟ ਕਰਨੀ ਹੈ, ਮੇਰੇ ਨਾਲ ਕਰਾ ਦਿਓ।
ਹਾਲੇਲੂਇਆ।
ਡਿਬੇਟ ਦਾ ਮਤਲਬ ਹੁੰਦਾ ਗੱਲਬਾਤ। ਅਯੂਬ ਦੀ ਕਿਤਾਬ ਜਾਂ ਤਾਂ ਅਯੂਬ ਨੇ ਖੁਦ ਲਿਖੀ ਹੈ, ਨਹੀਂ ਤੇ ਪਤਾ ਨਹੀਂ ਕਿਹਨੇ ਲਿਖੀ ਹੈ ਅੱਗੇ ਆ। ਹਾਲੇਲੂਇਆ।
ਹਾਲੇਲੂਇਆ।
ਉਹ ਪੰਜਾਬੀ ਚ ਪੜ੍ਹਾਂਗੇ।
ਤੂੰ ਕੰਜਰੀ ਦੀ ਖਰਚੀ
ਹਾਲੇਲੂਇਆ। ਵੇਖੋ ਕਹਿੰਦਾ ਕੰਜਰੀ ਦੀ ਖੱਚਰੀ
ਅਤੇ ਕੁੱਤੇ ਦੀ ਕਮਾਈ
ਕੁੱਤੇ ਦੀ ਕਮਾਈ ਕਿਸੇ ਸੁਖਣਾ ਲਈ
ਕਿਸੇ ਸੁਖਣ ਲਈ ਯਹੋਵਾ ਆਪਣੇ ਪਰਮੇਸ਼ਰ ਦੇ ਘਰ
ਯਹੋਵਾ ਆਪਣੇ ਪਰਮੇਸ਼ਰ ਦੇ ਘਰ
ਵਿੱਚ ਨਾ ਲੈ ਜਾਵੀਂ।
ਵਿੱਚ ਨਾ ਲੈ ਕੇ ਜਾਵੀਂ। ਹਾਲੇਲੂਇਆ।
ਹਾਲੇਲੂਇਆ।
ਇੱਧਰ ਨੋਟ ਕਰ ਲਿਓ ਆਪਣੇ ਦਿਲ ਦੇ ਉੱਤੇ। ਇਹ ਕਮਾਈ ਘਿਰਣਿਤ ਗਿਣੀ ਗਈ ਹੈ, ਇਹ ਕਮਾਈ ਗਲਤ ਗਿਣੀ ਗਈ ਹੈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਜੇ ਇਹ ਕਮਾਈ ਰੱਖਣੀ ਹੁੰਦੀ ਜਾਂ ਕੰਜਰੀ ਦੀ ਇਸ ਕਮਾਈ ਦੇ ਉੱਤੇ ਕੰਜਰੀ ਦੇ ਘਰੇ ਕੋਈ ਮਹਿਲ ਬਣਨੇ ਹੁੰਦੇ ਤੇ ਕੰਜਰੀ ਨੂੰ ਉਸ ਨਗਰ ਵਿੱਚੋਂ ਬਾਹਰ ਨਾ ਕੱਢਦੇ। ਉਸ ਕੰਜਰੀ ਦਾ ਕੁਝ ਵੀ ਨਹੀਂ ਬਣਿਆ ਸੀਗਾ, ਉਸ ਵੈਸ਼ਿਆ ਦਾ ਕੁਝ ਵੀ ਨਹੀਂ ਬਣਿਆ ਸੀਗਾ। ਹਾਲੇਲੂਇਆ।
ਹਾਲੇਲੂਇਆ।
ਜਿਹਨੇ ਸਾਰਾ ਪਿੰਡ ਲੁੱਟ ਲਿਆ ਸੀਗਾ, ਫਿਰ ਵੀ ਉਹਦੇ ਕੋਲੇ ਕੁਝ ਨਹੀਂ ਸੀ। ਫਿਰ ਕੀ ਹੋਇਆ? ਸਾਰਾ ਪਿੰਡ ਉਹਨੂੰ ਕੱਢਣ ਨੂੰ ਪੈ ਗਿਆ ਤੇ ਸਾਡਾ ਵੀ ਬੇੜਾ ਗਰਕ ਕੀਤਾ ਜੇ ਆਪਣੇ। ਇਸੇ ਤਰ੍ਹਾਂ ਹੀ ਅਸੀਂ ਜਦੋਂ ਡਾਂਸਾਂ ਵਿੱਚ ਜਾਂਦੇ ਹਾਂ ਜਾਂ ਉਹਨਾਂ ਦੇ ਉੱਤੇ ਡਾਂਸ ਕਰਦੇ ਹਾਂ, ਸਾਡੇ ਵਾਸਤੇ ਇਹ ਗਲਤ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਜਦੋਂ ਸਮਝਾਇਆ, ਦੱਸਿਆ ਤੇ ਕਿਸੇ ਨੇ ਮੂੰਹ ਵੱਟਿਆ ਤੇ ਸ਼ਾਮ ਨੂੰ ਆ ਕੇ ਮਾਫੀ ਮੰਗ ਲਈ। ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਜਾਂਦਾ। ਆਸ਼ੀਸ਼ ਮਿਲੀ, ਪਿਆਰ ਮਿਲਿਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਨੇ ਕਿਹਾ ਏ, ਇਹ ਕਿਸ ਤਰ੍ਹਾਂ ਦਾ ਏ, ਜਿਵੇਂ ਕੁੱਤਾ ਆਪਣੀ ਉਲਟੀ ਛੱਡ ਕੇ ਆਪ ਹੀ ਖਾਂਦਾ।
ਹਾਲੇਲੂਇਆ। ਜਿਵੇਂ ਸੂਰੀ ਨੂੰ ਜਿੰਨਾ ਮਰਜ਼ੀ ਨਵ੍ਹਾ ਦਈਏ, ਸੋਨਾ, ਗਹਿਣਾ, ਸੈਂਟ ਜਿੰਨਾ ਮਰਜ਼ੀ ਛਿੜਕ ਦਈਏ, ਉਹ ਮੁੜ ਉਸੇ ਗੰਦ ਵਿੱਚ ਚਲੀ ਜਾਂਦੀ। ਜਦੋਂ ਅਸੀਂ ਇਹ ਕਮਾਈ ਖਾਵਾਂਗੇ ਨਹੀਂ, ਇਹਦਾ ਲਾਲਚ ਨਹੀਂ ਹੋਵੇਗਾ ਤੇ ਨਾ ਅਸੀਂ ਉਸ ਕਮਾਈ ਨੂੰ ਚੱਟਾਂਗੇ, ਨਾ ਹੀ ਉਸ ਨੂੰ ਅਸੀਂ ਨਹਾ ਧੋ ਕੇ ਉਸ ਦੇ ਵਿੱਚ ਜਾਵਾਂਗੇ। ਹਾਲੇਲੂਇਆ।
ਹਾਲੇਲੂਇਆ।
ਕੰਜਰੀ ਬਣ ਠਣ ਕੇ ਜਾਂਦੀ ਹੈ ਸਟੇਜ ਤੇ। ਹਾਲੇਲੂਇਆ।
ਹਾਲੇਲੂਇਆ।
ਕੰਜਰੀ ਬਣ ਠਣ ਕੇ ਸਟੇਜ ਤੇ ਜਾਂਦੀ ਹੈ, ਸ਼ਰਾਬਾਂ ਦੇ ਮਾਹੌਲ ਹੁੰਦੇ ਨੇ ਤੇ ਲੋਕ ਕੀ ਕਰਦੇ? ਕਿਉਂਕਿ ਮੈਂ ਇਹਨਾਂ ਦੌਰਾਂ ਵਿੱਚੋਂ ਨਿਕਲਿਆ, ਮੈਂ ਨਿਕਲਿਆ ਇਹਨਾਂ ਦੌਰਾਂ ਦੇ ਵਿੱਚੋਂ, ਪਰਮੇਸ਼ਰ ਨੇ ਮੈਨੂੰ ਕੱਢਿਆ ਹੈ। ਮੇਰੇ ਬੇਟੇ ਦਾ ਖੁਦ ਐਸਾ ਗਰੁੱਪ ਸੀ, ਉਹਦੀ ਪਤਨੀ ਦੇ ਪ੍ਰਾਰਥਨਾ ਨਾਲ ਉਹ ਨਿਕਲਿਆ, ਮੇਰਾ ਬੇਟਾ ਅਸ਼ਵਨੀ। ਹਾਲੇਲੂਇਆ। ਲੱਖਾਂ ਰੁਪਇਆਂ ਦਾ ਸਮਾਨ ਉਹਨੇ ਫੂਕ ਦਿੱਤਾ, ਪਰ ਉਸ ਗਰੁੱਪ ਨੂੰ ਦੁਬਾਰਾ ਨਹੀਂ ਜੁਆਇਨ ਗਿਆ ਨਹੀਂ ਉਸ ਪਾਸੇ। ਉਸ ਗਰੁੱਪ 'ਚ ਰਹਿ ਕੇ ਉਹ ਕੁਝ ਵੀ ਨਹੀਂ ਬਣਾ ਸਕਿਆ। ਅੱਜ ਉਹ ਭਵਨ ਦੇ ਵੀ ਕੰਮ ਕਰਾਉਂਦਾ ਹੈ ਤੇ ਆਪਣੀ ਗੱਡੀ ਵੀ ਵਰਨਾ ਵੀ ਚਲਾਉਂਦਾ ਹੈ। ਹਾਲੇਲੂਇਆ। ਇਹ ਕਿਹਦੀ ਕਮਾਈ ਹੋਈ? ਉਹਦੀ ਪਤਨੀ। ਮਿਹਨਤ ਕੀਤੀ ਉਹਨੇ, ਮਿਹਨਤ ਕੀਤੀ, ਮੇਰੀ ਡਾਂਟ ਖਾ, ਮੈਂ ਡਾਂਟਿਆ। ਲੜਦੀ ਸੀ, ਝਗੜਦੀ ਸੀ, ਆਪਣੇ ਪਿਓ ਨੂੰ ਕਹਿੰਦੀ ਸੀ। ਪਿਓ ਕਹਿੰਦਾ ਸੀ, "ਮੈਨੂੰ ਨਹੀਂ ਪਤਾ ਉੱਥੇ ਝਿੜਕਾਂ ਕਾਹਦੇ।" ਅੱਜ ਉਹਦੇ ਪਿਓ ਦੇ ਸਾਹਮਣੇ ਹੀ ਪਿਛਲੇ ਦਿਨਾਂ 'ਚ ਮੈਂ ਪ੍ਰਚਾਰ ਤੇ ਗਿਆ, ਹਾਲੇਲੂਇਆ। ਇੱਕ ਪ੍ਰਚਾਰ ਕੇਅਰਲੈਸ ਕੀਤੀ ਹੋਈ, ਅੱਜ ਇਹਨੂੰ ਬੱਚੇ ਪਾਸਟਰਾਣੀ ਕਹਿਣ ਲੱਗੇ ਨੇ ਕਿ ਪ੍ਰੀਤੀ ਪਾਸਟਰ। ਕਹਿੰਦੇ ਨੇ ਸੰਤ ਫੈਰਸੀ, ਜਦੋਂ ਘਰ ਵਿੱਚ ਇੱਜ਼ਤ ਕਰਨ ਲੱਗ ਜਾਣ ਬੱਚੇ, ਉਹ ਮਿਨਿਸਟਰੀ ਬੜੀ ਵੱਧਦੀ ਹੈ ਤੇ ਉਹ ਘਰ ਮੁਬਾਰਕ ਹੋ ਜਾਂਦਾ। ਹਾਲੇਲੂਇਆ। ਮੇਰਾ ਇਸ ਦੁਨੀਆ ਤੇ ਸਭ ਕੁਝ ਖੱਟ ਖਟਾ ਲਿਆ ਹੈ। ਇਹ ਘਰ ਮੁਬਾਰਕ ਹੁਣ ਤੁਹਾਡੇ ਵਾਸਤੇ ਹੈ। ਇਸ ਘਰ ਨੂੰ ਜਿੰਨਾ ਵਧਾਉਣਾ ਚਾਹੁੰਦੇ ਹੋ, ਵਧਾ ਲਓ, ਇਹ ਤੁਹਾਡੇ ਲਈ। ਹਾਲੇਲੂਇਆ। ਮੇਰਾ ਪਰਮੇਸ਼ਰ ਨੇ ਉਹ ਵੀ ਖਾਬ ਪੂਰਾ ਕਰਤਾ, ਜਿਹੜਾ 128 ਜ਼ਬੂਰਾਂ ਵਿੱਚ ਲਿਖਿਆ, ਭਜਨ ਸੰਹਿਤਾ ਵਿੱਚ, ਕਿ ਤੇਰੀ ਮੇਜ਼ ਦੇ ਆਲ ਦੁਆਲੇ ਦੋਹਤਰੇ ਤੇ ਪੋਤਰੇ ਹੋਣਗੇ। ਹਾਲੇਲੂਇਆ। ਪੈਸਾ, ਧਨ, ਦੌਲਤ, ਪੋਤੇ, ਪੋਤੀਆਂ, ਜੇਲ੍ਹਾਂ ਦੀਆਂ ਰਿਹਾਈਆਂ ਦੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਕਿਰਪਾ ਕਰਨ ਵਾਲਾ, ਦਇਆ ਕਰਨ ਵਾਲਾ। ਮੇਰੇ ਕੋਲ ਇੱਕ ਐਸੇ ਲੈਬਰਾ ਸੀ, ਜਦ ਮੈਨੂੰ ਮੇਰੇ ਰੱਬ ਦੇ ਦਾਸ ਨੇ ਕਿਹਾ, "ਇਹਨੂੰ ਛੱਡ ਦੇ, ਤੇਰੇ ਬੱਚੇ ਤਾਂ ਜੇਲ੍ਹ ਤੋਂ ਛੁਟਕਾਰਾ ਪਾਉਣਗੇ।" ਮੈਂ ਛੱਡ ਦਿੱਤਾ। ਮੁੱਲ ਨਹੀਂ ਵੇਚਿਆ। ਮੁੱਲ ਖਰੀਦਣ ਨੂੰ ਤਾਂ ਮੈਂ 40-50 ਹਜ਼ਾਰ ਕੱਢ ਸਕਦਾ ਸੀਗਾ, ਪਰ ਮੈਨੂੰ ਇਹ ਐਜ ਪੜਾਈ ਵਿੱਚ ਸੀ।
ਸਾਡੇ ਸ਼ਿਮਲਾਪੁਰੀ ਚ ਠਾਕੁਰ ਕੁੱਤਿਆ ਕੀ ਉਹਦੇ ਕੋਲ ਅੱਜ ਕੁਛ ਨਹੀਂ। ਉਹ ਚੀਜ਼ ਨਹੀਂ ਜੋ ਪਹਿਲਾਂ ਸੀ, ਉਹ ਗੱਲਬਾਤ ਨਹੀਂ ਜੋ ਪਹਿਲਾਂ ਸੀ। ਮੈਂ ਤੁਹਾਨੂੰ ਬਾਈਬਲ ਦੀਆਂ ਵੀ ਗਵਾਹੀਆਂ ਦੱਸਦਾ ਤੇ ਹਿਸਟਰੀ ਦੀਆਂ ਵੀ ਗਵਾਹੀਆਂ ਦੱਸਦਾ। ਜਦੋਂ ਮੈਂ ਉਹ ਲੈਬਰੇ ਛੱਡ ਦਿੱਤਾ, ਪਰਮੇਸ਼ਰ ਨੇ ਮੇਰੇ ਬੱਚੇ ਜੇਲ੍ਹ ਤੋਂ ਛੁਡਾ। ਪਾਸਟਰਾਂ ਦਾ ਹੁਕਮ ਮੰਨਣਾ, ਯਿਸੂ ਮਸੀਹ ਦਾ ਹੁਕਮ ਮੰਨਣਾ। ਹਾਲੇਲੂਇਆ।
ਹਾਲੇਲੂਇਆ।
ਸੈਂਟਾ ਕਲੌਜ਼ ਮੇਰੇ ਘਰੇ ਲੱਗਿਆ ਹੁੰਦਾ ਸੀਗਾ। ਮੈਨੂੰ ਜਿੱਦਣ ਇੱਕ ਪਾਸਟਰ ਰਿੰਪੀ ਨੇ ਪੁੱਛਿਆ, ਉਸ ਵੇਲੇ ਪਾਸਟਰ ਸੀ, ਕਹਿੰਦਾ, "ਪਾਸਟਰ ਜੀ, ਇਹਦੇ ਬਾਰੇ ਜਾਣਦੇ ਹੋ?" ਮੈਂ, "ਚੋਰ ਹੈ।" ਫਿਰ ਘਰ ਕਹਿੰਦਾ, "ਚੋਰ ਰੱਖੋ।" ਬਹੁਤ ਲੋਕ ਸੈਂਟਾ ਕਲੌਜ਼ 25 ਦਸੰਬਰ ਤੇ ਲਈ ਫਿਰਦੇ ਨੇ, ਅੱਗੋਂ ਪਿੱਛੋਂ ਲਈ ਫਿਰਦੇ ਨੇ, ਉਹ ਚੋਰ ਨੂੰ ਘਰ ਵਿੱਚ ਪਨਾਹ ਦਿੰਦੇ। ਹਾਲੇਲੂਇਆ।
ਹਾਲੇਲੂਇਆ।
ਔਰ ਇਹ ਅਸੀਂ ਬਿਵਸਥਾ ਸਾਰ 23 ਦੀ 18 ਆਇਤ ਨੂੰ ਆਪਣੇ ਅੰਦਰ ਦਿਲ ਤੇ ਲਿਖ ਲਾਂਗੇ, ਐਸੇ ਕੰਮ ਨਹੀਂ ਕਰਨੇ। ਆਮੀਨ। ਆਓ ਅਸੀਂ ਬੱਚਿਆਂ ਦੇ ਨਾਲ ਮਿਲ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ। ਇਸ ਤੋਂ ਬਾਅਦ ਰੱਬ ਦੀ ਦਾਸਨੀ ਦੁਆਰਾ ਇੱਕ ਪ੍ਰਚਾਰ ਹੋਏਗਾ। ਮੈਂ ਤਾਂ ਸਿਰਫ ਇੱਕ ਲੀਡ ਕਰਨ ਵਾਲਾ, ਤੁਹਾਡੇ ਵਿੱਚ ਇੱਕ ਸਲਾਹ ਮਸ਼ਵਰਾ ਕਰਨ ਵਾਲਾ। ਪ੍ਰਚਾਰ ਰੱਬ ਦੀ ਦਾਸਨੀ ਕਰਿਆ ਕਰੇਗੀ, ਜਾਂ ਪ੍ਰੀਤੀ ਕਰਿਆ ਕਰੇਗੀ, ਜਾਂ ਪੂਜਾ ਕਰੇਗੀ, ਜਾਂ ਨਬੂ ਕਰੇਗੀ, ਜਾਂ ਸਾਡੇ ਸਪੁੱਤਰ ਜੋ ਸ਼ੁੱਧ ਹੋ ਕੇ ਆ ਗਏ, ਉਹਨਾਂ ਦੀ ਪਤਨੀ ਕਰਿਆ ਕਰੇਗੀ, ਉਹ ਕਰਿਆ ਕਰਨਗੇ। ਇਹ ਜਗਵੇਦੀ ਸ਼ੁੱਧ, ਸ਼ੁੱਧ ਜਗਵੇਦੀ ਤੇ ਕ੍ਰੋਧ ਨੂੰ ਛੱਡ ਕੇ ਆਣਾ ਪੈਣਾ ਪਵਿੱਤਰਤਾ ਦੀ ਤਰਫ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜੋ ਕਿ ਤੁਹਾਡੇ ਅੱਗੇ ਬੈਠਣਗੇ, ਉਹਨਾਂ ਤੇ ਉਹ ਆਸ਼ੀਸ਼ ਆ ਜਾਏਗੀ ਜਿਹੜੀ ਉਹ ਸੋਚ ਕੇ ਆਏ ਹੋਣਗੇ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਸਵਰਗੀ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਜੋ ਵੀ ਬੱਚੇ ਸੋਚ ਕੇ ਆਏ ਹੈ, ਉਹਨਾਂ ਦੀ ਸੋਚ ਨੂੰ ਪੂਰਾ ਕਰਨਾ। ਔਰ ਪ੍ਰਭੂ, ਇਹਨਾਂ ਬੱਚਿਆਂ ਦੇ ਗੀਤ ਦੁਆਰਾ ਉਹਨਾਂ ਬੱਚਿਆਂ ਨੂੰ ਆਸ਼ੀਸ਼ ਤੇ ਬਰਕਤ ਦੇਣਾ। ਯਿਸੂ ਦੇ ਨਾਮ 'ਚ ਯਹੋਵਾ ਕੋਲ ਮੰਗਦੇ ਹਾਂ, ਬੋਲਾਂਗੇ।
ਆਮੀਨ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਸਭ ਬੋਲਾਂਗੇ ਜ਼ੋਰ ਦੇ ਨਾਲ, ਹਾਲੇਲੂਇਆ। ਹਾਲੇਲੂਇਆ। ਔਰ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਔਰ ਆਓ ਅਸੀਂ ਇੱਕ ਭਜਨ ਬੋਲਾਂਗੇ ਪਰਮੇਸ਼ਰ ਦਾ, ਸਭ ਨੇ ਮਿਲ ਕੇ ਸਾਥ ਦੇਣਾ। ਹਾਲੇਲੂਇਆ।
ਹਾਲੇਲੂਇਆ।
ਗੀਤ ਦੇ ਬੋਲ ਨੇ ਕਿ ਯਿਸੂ ਕਰ ਦੇ ਮੁਰਾਦ ਮੇਰੀ ਪੂਰੀ, ਮੈਂ ਤੇਰੇ ਉੱਤੇ ਆਸਾਂ ਰੱਖੀਆਂ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਦਾ ਵਚਨ ਕਲਾਮ ਕਹਿੰਦਾ ਕਿ ਜੋ ਮੇਰੇ ਭਵਨ ਦੇ ਵਿੱਚ ਆਸ ਤੇ ਉਮੀਦ ਲੈ ਕੇ ਆਉਂਦਾ, ਉਹਨੂੰ ਮੈਂ ਪੂਰੀਆਂ ਕਰਨ ਦੀ ਸਮਰੱਥ ਰੱਖਦਾ ਹਾਂ। ਹਾਲੇਲੂਇਆ। ਤੇ ਅੱਜ ਹਾਲੇਲੂਇਆ।
ਹਾਲੇਲੂਇਆ। ਮੇਰੇ ਇੱਥੇ ਨੂੰਹ ਤੇ ਪੁੱਤ ਬੈਠੇ ਨੇ, ਪੂਜਾ, ਸੂਰਜ, ਉੱਠ ਕੇ ਨੱਚ ਸਕਦੇ ਨੇ, ਪਰਮੇਸ਼ਰ ਦੀ ਮਹਿਮਾ ਕਰ ਸਕਦੇ ਨੇ। ਕਿਉਂਕਿ ਮੈਂ ਜਦ ਬੱਚੇ ਮਰਕਜ਼ ਤੋਂ ਗੀਤ ਗਾ ਰਹੇ ਸੀਗੇ, ਕੀ ਕਹਿੰਦੇ, ਮੈਨੂੰ ਪਤਾ ਕੀ ਸੁਣ ਰਹੇ ਸੀ? ਰੇਲ ਗੱਡੀ ਮਿਲ ਜਾਏ, ਰੇਲ ਗੱਡੀ ਮਿਲ ਜਾਏ, ਕਹਿ ਕੁਝ ਹੋ ਰਿਹਾ ਸੀ, ਮੈਂ ਰੇਲ ਗੱਡੀ ਸੁਣ ਰਿਹਾ ਸੀ। ਹੋ ਸਕਦਾ ਰੇਲ ਮੰਤਰੀ ਬਣਾ ਲਵਾਂ। ਆਮੀਨ।
ਹਾਲੇਲੂਇਆ।
ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਮੈਂ ਤੇਰੇ ਉੱਤੇ ਆਸਾਂ ਰੱਖੀਆਂ, ਮੈਂ ਤੇਰੇ ਉੱਤੇ ਆਸਾਂ ਰੱਖੀਆਂ। ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਮੈਂ ਤੇਰੇ ਉੱਤੇ ਆਸਾਂ ਰੱਖੀਆਂ, ਮੈਂ ਤੇਰੇ ਉੱਤੇ ਆਸਾਂ ਰੱਖੀਆਂ। ਤੂੰ ਜਾਣਦਾ ਏ ਮੇਰੀ ਕਮਜ਼ੋਰੀ, ਤੂੰ ਜਾਣਦਾ ਏ ਮੇਰੀ ਕਮਜ਼ੋਰੀ, ਮੈਂ ਤੇਰੇ ਉੱਤੇ ਆਸਾਂ ਰੱਖੀਆਂ, ਮੈਂ ਤੇਰੇ ਉੱਤੇ ਆਸਾਂ ਰੱਖੀਆਂ। ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਯੀਸ਼ੂ ਕਰ ਦੇ ਮੁਰਾਦ ਮੇਰੀ ਪੂਰੀ, ਮੈਂ ਤੇਰੇ ਉੱਤੇ ਆਸਾਂ ਰੱਖੀਆਂ, ਮੈਂ ਤੇਰੇ ਉੱਤੇ ਆਸਾਂ ਰੱਖੀਆਂ।